ਪੰਜਾਬ ਸਰਕਾਰ ਮੁਰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਕ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦੇ ਹੱਕ। ਕੱਲੇ ਕੱਲੇ ਬਾਹਰ ਰੱਖੋ, ਇਕੱਠੇ ਹੋ ਕੇ ਅੱਗੇ ਆਓ। ਪੰਜਾਬ ਸਰਕਾਰ ਮੁਰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਨਜੀਤ ਕਿੱਥੇ ਆ?
ਅੱਜ ਜਿਹੜਾ ਚੌਂਕੇ ਬਲਦੇਵ ਸਿੰਘ ਤੇ ਸ਼ਗਨਦੀਪ ਦੇ ਸਬੰਧ ਦੇ ਵਿੱਚ ਧਰਨਾ ਲੱਗਿਆ ਸੀ ਤੇ ਮਹਿਲਾਂ ਚੌਂਕ ਦੇ ਵਿੱਚ ਲਾਠੀ ਚਾਰਜ ਹੋਇਆ ਸੀ, ਉਹਦੇ ਸਬੰਧ ਦੇ ਵਿੱਚ ਜੇਲ੍ਹ ਭੇਜਣਾ ਸੀ, ਉਹਦੇ ਹੁਣ ਥਾਣੇ ਦੇ ਵਿੱਚੋਂ ਰਿਹਾ ਕੀਤੇ ਗਏ ਨੇ। ਪ੍ਰਧਾਨ ਜੀ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ। ਅੱਜ ਅਸੀਂ ਸਦਰ ਥਾਣਾ ਸੰਗਰੂਰ 92 ਬੰਦੇ ਜਾਣੀ ਇਹਨਾਂ ਨੇ ਬੰਦ ਕੀਤੇ, ਬਾਕੀ ਵੱਖ-ਵੱਖ ਥਾਣਿਆਂ 'ਚ ਲੈ ਕੇ ਗਏ। ਅਸੀਂ ਸਲਾਮ ਕਰਦੇ ਹਾਂ ਲੜਦੇ ਲੋਕਾਂ ਨੂੰ, ਜਿਹੜੇ ਲੋਕ ਭਿੜੇ ਨੇ। ਜਾਣੀ ਕਿਹਾ ਸੀ ਭਰਾਵੋ ਤੁਸੀਂ ਕਿ ਅਸੀਂ ਡੀਸੀ ਦਫ਼ਤਰ ਬਠਿੰਡੇ ਦਾ ਘਿਰਾਓ ਕਰਾਂਗੇ, ਜਾਵਾਂਗੇ, ਨਹੀਂ ਜਾਣ ਦਿੱਤਾ। ਸਾਰੇ ਪੰਜਾਬ ਦੇ ਵਿੱਚ ਅੱਜ ਉੱਥੇ ਜੇਠੂਕੇ ਦੇ ਵਿੱਚ ਅੱਥਰੂ ਗੈਸ ਵੀ ਚੱਲਿਆ, ਪਰ ਲੋਕਾਂ ਦੀ ਤਾਕਤ ਦੇ ਨਾਲ, ਜਿਹੜੇ ਲੋਕਾਂ ਨੇ ਇਹਦੇ ਵਿੱਚ ਵੱਡੀ ਪੱਧਰ ਤੇ ਸਹਿਯੋਗ ਕੀਤਾ, ਉਹਨਾਂ ਦੀ ਤਾਕਤ ਦੇ ਨਾਲ ਉਹ ਮੋਰਚੇ ਉਵੇਂ ਜਿਵੇਂ ਚੱਲ ਰਹੇ ਨੇ ਆਪਣੇ ਉੱਥੇ ਗੰਡੂਆ ਪਿੰਡ ਦੇ ਵਿੱਚ ਸੰਗਰੂਰ ਦਾ ਮੋਰਚਾ ਚੱਲ ਰਿਹਾ, ਉਧਰ ਜੇਠੂਕੇ 'ਚ ਮੋਰਚਾ ਚੱਲ ਰਿਹਾ। ਇਸ ਕਰਕੇ ਸਾਰੇ ਦੇ ਸਾਰੇ ਬੰਦੇ ਬਿਨਾਂ ਸ਼ਰਤ, ਜਾਣੀ ਆਹਾ ਜਿਹੜਾ ਸਾਡਾ ਭਰਾ, ਪੂਰੇ ਦੇ ਪੂਰੇ ਜਾਣੀ ਤਰੀਕੇ ਦੇ ਨਾਲ ਸਾਰੇ ਲੋਕ ਨੇ ਜਿਹੜੇ ਇਸ ਮੋਰਚੇ ਇਹਨਾਂ ਇਹਦੀ ਭਰਾ ਦੀ ਸਾਡੇ ਦੀ ਗ੍ਰਿਫਤਾਰੀ ਪਾਈ ਹੈਗੀ ਆ। ਇਸ ਕਰਕੇ ਪੂਰਾ ਲਾਠੀਚਾਰਜ ਕੀਤਾ ਪ੍ਰਸ਼ਾਸਨ ਨੇ। ਇਹ ਲੜਦੇ ਲੋਕਾਂ ਦੀ ਜਿੱਤ ਆ। ਆਹ ਪੂਰੇ ਦੇ ਪੂਰੇ ਬੰਦੇ ਸਾਰੇ, ਅਸੀਂ ਕਿਹਾ ਵੀ ਸਾਨੂੰ ਆਪਦੀਆਂ ਗੱਡੀਆਂ ਦੇ ਰਾਹੀਂ ਜਿਵੇਂ ਲੈ ਕੇ ਆਓ, ਸਾਡੇ ਧਰਨੇ ਛੱਡ ਕੇ ਆਓ। ਉਹ ਕਿਹਾ ਵੀ ਅਸੀਂ ਪ੍ਰਬੰਧ ਕਰਦੇ ਹੈਗੇ ਆ। ਜਿੰਨੇ ਵੀ ਸਾਡੇ ਭਰਾ ਥਾਣਿਆਂ 'ਚ ਬੰਦ ਕੀਤੇ ਨੇ, ਬਕਾਇਦਾ ਪ੍ਰਸ਼ਾਸਨ ਨਾਲ ਇਹ ਗੱਲ ਹੋਈ ਆ। ਸਾਡੇ ਜਿੱਥੇ ਮੋਰਚੇ ਚੱਲ ਰਹੇ ਨੇ, ਉਹਨਾਂ ਮੋਰਚਿਆਂ ਦੇ ਵਿੱਚ ਇਹਨਾਂ ਨੇ ਵੀ ਕਿਹਾ ਵੀ ਠੀਕ ਆ, ਅਸੀਂ ਉਹਨਾਂ ਮੋਰਚਿਆਂ ਤੁਹਾਨੂੰ ਛੱਡ ਕੇ ਆਵਾਂਗੇ। ਦੋ ਬੱਸਾਂ ਸਾਡੇ ਕੋਲ ਆਪਣੀਆਂ ਹੈਗੀਆਂ, ਉਹ ਤੋਂ ਬਿਨਾਂ ਜਿਹੜੇ ਸਾਡੇ ਬੰਦੇ ਵਧਣਗੇ, ਉਹ ਕਹਿੰਦੇ ਨੇ ਵੀ ਅਸੀਂ ਨਾਲ ਜਾ ਕੇ ਉਹ ਛੱਡ ਕੇ ਆਵਾਂਗੇ। ਆਹ ਸਾਰੇ ਬੰਦੇ ਨੇ ਜਿਹੜੇ ਹੁਣ ਇਹਨਾਂ ਨੂੰ ਰਿਹਾ ਕਰਨੇ ਪਏ ਨੇ ਲੋਕਾਂ ਦੀ ਤਾਕਤ ਦੇ ਨਾਲ।
ਲੋਕ ਏਕਤਾ ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ!
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਇਸ ਸੰਬੰਧ 'ਚ?
ਅੱਜ ਸਰਕਾਰ ਨੇ ਤੇ ਪੰਜਾਬ ਦੇ ਪ੍ਰਸ਼ਾਸਨ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੈ, ਲਾਠੀ ਚਾਰਜ ਕੀਤਾ ਹੈ। ਕਿਸਾਨਾਂ ਨੇ, ਮਜ਼ਦੂਰਾਂ ਨੇ ਲੜ ਜਾਣੀ ਕਿ ਸੰਘਰਸ਼ ਕੀਤਾ ਹੈ ਪੂਰਨ ਤੌਰ ਤੇ, ਵੱਡੇ ਪੱਧਰ ਤੇ। ਹਰ ਹਾਲਤ 'ਚ ਮੋਰਚੇ ਲੱਗੇ ਹੋਏ ਨੇ। ਮਜਬੂਰੀ ਬਣੀ ਹੈ, ਲੋਕਾਂ ਦੇ ਰੋਹ ਥੱਲੇ ਝੁਕਣਾ ਪਿਆ ਸਰਕਾਰ ਨੂੰ, ਬੰਦੇ ਰਿਹਾ ਕਰਨੇ ਪਏ ਐ। ਅਸੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ, ਜਿਹੜੇ ਘਰੇ ਬੈਠੇ ਰਜਾਈਆਂ 'ਚ ਦਾਂਗੜਾਂ ਮਾਰਦੇ ਨੇ ਨਾ, ਆਹ ਦੇਖੋ ਇਹਦੇ ਕੰਨੀ, ਇਸ ਕੰਨੀ ਦੇਖੋ, ਇਹ ਬੱਬਰ ਸ਼ੇਰ ਲੜਾਈ ਲੜ ਰਿਹਾ ਹੈ। ਇਹ ਲੜਾਈ ਲੜ ਰਿਹਾ ਹੈ, ਲੋਕਾਂ ਦੀ ਲੜਾਈ ਇਹ ਲੜ ਰਿਹਾ ਹੈ। ਦਾਦ ਦੇਣ ਵਾਲੀ ਹੈ ਇਹਦੇ ਹੌਸਲੇ ਦੀ। ਇਸ ਕਰਕੇ ਸੋਚਣਾ ਚਾਹੀਦਾ ਹੈ, ਲੜ ਕੇ ਸਾਰਾ ਕੁਝ ਬਦਲੂਗਾ। ਬਹਾਦਰਪੁਰ ਦਾ ਹੈ ਬੱਬਰ ਸ਼ੇਰ।
ਠੀਕ ਹੈ।
ਇਹ ਦੇਖਣ ਨੂੰ ਛੋਟਾ ਜਿਹਾ ਲੱਗਦਾ, ਹੱਸਣਗੇ ਵੀ ਲੋਕ ਵੀ ਆਹ ਇਹ ਕੀ ਹੈ? ਇਹ ਹੈ ਜਜ਼ਬਾ। ਇਹ ਸੋਚਣ ਵਾਲੀ ਆ ਗੱਲ ਉਹਨਾਂ ਨੂੰ ਜਿਹੜਿਆਂ ਦੇ 6-6 ਫੁੱਟ ਦੇ ਕੱਦ ਨੇ ਤੇ ਘਰੇ ਬੈਠੇ ਮੋਬਾਈਲਾਂ ਤੇ ਇਹ ਦੇਖਦੇ ਹੋਣਗੇ ਵੀ ਅੱਜ ਤਾਂ ਉਗਰਾਹਾਂ ਵਾਲੇ ਕੁੱਟੇ ਜੀ ਡਾਂਗ। ਨਹੀਂ, ਸੰਘਰਸ਼ ਹੈ, ਜਾਰੀ ਹੈ ਤੇ ਜਾਰੀ ਰਹੂਗਾ ਜਿੰਨਾ ਤੱਕ ਨਿਆਂ ਨਹੀਂ ਮਿਲਦਾ। ਉਸ ਕਾਨੂੰਨਾਂ ਦੇ ਬਰਖਲਾਫ ਲੜਦੇ ਰਹਾਂਗੇ ਜਿਹੜੀ ਖਤਰਨਾਕ ਤਰੀਕੇ ਨਾਲ ਸਰਕਾਰ ਕਾਨੂੰਨ ਬਣਾਉਂਦੀ ਹੈ। ਅੱਜ ਜੱਦੋਜਹਿਦ ਕਰਕੇ ਦੇਖਿਆ ਇੱਥੇ ਦੇ ਪ੍ਰਸ਼ਾਸਨ ਨੇ, ਪਰ ਝੁਕਣਾ ਪਿਆ, ਲੋਕ ਰਿਹਾ ਕਰਨੇ ਪਏ ਐ। ਅੱਜ ਅਸੀਂ ਆਹ ਹਾਰ ਪਾਏ ਆ ਸਾਡੇ ਵੀਰਾਂ ਨੇ ਗਲਾਂ 'ਚ, ਇਸ ਕਰਕੇ ਲੜਾਈ ਲੜ ਰਹੇ ਆ ਲੋਕ। 70-70 ਸਾਲ ਦੇ ਬੁੜ੍ਹਿਆਂ ਨੇ ਪਰਵਾਹ ਨਹੀਂ ਕੀਤੀ, ਇਹ ਨਹੀਂ ਕਿਹਾ ਵੀ ਅਸੀਂ ਘਰੇ ਜਾਣਾ ਹੈ, ਕਹਿੰਦੇ ਜੇਲ੍ਹ ਜਾਵਾਂਗੇ। ਹੁਣ ਵੀ ਕਹਿੰਦੇ ਨੇ ਵੀ ਉੱਥੇ ਤਾਂ ਸੰਘਰਸ਼ ਚੱਲੀਏ। ਔਰਤਾਂ, ਬਠਿੰਡੇ ਮੋਰਚਾ ਚੱਲ ਰਿਹਾ ਹੈ, ਗੰਡੂਏ ਮੋਰਚਾ ਚੱਲ ਰਿਹਾ ਹੈ, ਚੱਲੂਗਾ ਓਨਾ ਤੱਕ ਇਹ ਮੋਰਚਾ ਜਿੰਨਾ ਤੱਕ ਉਹ ਦੋ ਨੌਜਵਾਨਾਂ ਨੂੰ, ਬਲਦੇਵ ਹੋਰਾਂ ਨੂੰ ਸਰਕਾਰ ਛੱਡਦੀ ਨਹੀਂ। ਛਡਾ ਕੇ ਦਮ ਲਵਾਂਗੇ, ਜਿੰਨੀਆਂ ਮਰਜ਼ੀ ਡਾਂਗਾਂ ਮਾਰ ਲੈਣ, ਗੋਲੀਆਂ ਮਾਰ ਲੈਣ, ਜੋ ਮਰਜ਼ੀ ਕਰਨ। ਇਸ ਕਰਕੇ ਲੜਾਈ ਜਾਰੀ ਰਹੂਗੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ! ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ।
ਸਾਡੀਆਂ ਬੱਸਾਂ ਖੜੀਆਂ ਨੇ।